ਨਨੋਤਾ ਨਾਮ ਦਾ ਇਲਾਕਾ ਜਿਹੜਾ ਕਿ ਹੁਣ ਯੂਪੀ ਦੇ ਵਿੱਚ ਹੈ, ਉੱਥੋਂ ਦਾ ਸ਼ਾਸਕ ਹੋਇਆ ਸਤਾਰਾਂ ਸੌ ਬਹੱਤਰ ਤਿਹੱਤਰ ਦੇ ਵਿੱਚ ਹਸਨ ਖਾਨ। ਤੇ ਹਸਨ ਖਾਨ ਇੱਕ ਬ੍ਰਾਹਮਣ ਲੜਕੀ ਨੂੰ ਅਗਵਾ ਕਰਕੇ ਲਿਆਉਂਦਾ ਤੇ ਉਸ ਲੜਕੀ ਦਾ ਪਰਿਵਾਰ ਜਾਂਦਾ ਸਿੱਖਾਂ ਦੇ ਕੋਲ ਫਰਿਆਦ ਕਰਕੇ, ਫਰਿਆਦ ਲੈ ਕੇ ਕਿ ਸਾਡੀ ਲੜਕੀ ਹੈ, ਸਾਡੀ ਬੇਟੀ ਹੈ, ਨੂੰ ਛੁਡਵਾ ਕੇ ਲੈ ਕੇ ਆਓ। ਤੇ ਸ਼ਹੀਦਾਂ ਮਿਸਲ ਬਾਰੇ ਆਪਾਂ ਸਾਰਿਆਂ ਨੂੰ ਪਤਾ ਹੈ, ਸ਼ਹੀਦਾਂ ਮਿਸਲ ਬਾਬਾ ਦੀਪ ਸਿੰਘ ਤੋਂ ਸ਼ੁਰੂ ਹੋਈ ਸੀਗੀ। ਉਸ ਵਕਤ ਸ਼ਹੀਦਾਂ ਮਿਸਲ ਦੇ ਵਿੱਚ ਸੀਗੇ ਸਰਦਾਰ ਕਰਮ ਸਿੰਘ ਸੀਗੇ ਇੱਕ। ਸਰਦਾਰ ਕਰਮ ਸਿੰਘ ਨੇ ਨਨੋਤਾ ਇਲਾਕਾ ਜਿੱਤਿਆ ਸੀ, ਜਲਾਲਾਬਾਦ ਦੇ ਇਲਾਕੇ ਦੇ ਵਿੱਚ ਜਾ ਕੇ ਹਸਨ ਖਾਨ ਨੂੰ ਸੋਧਾ ਲਾਇਆ ਸੀ। ਤੇ ਹੋਰ ਇੰਟਰਸਟਿੰਗ ਗੱਲ ਕਿੱਥੇ ਆਉਂਦੀ ਹੈ ਜੀ, ਜਦੋਂ ਵਾਪਸ ਲੈ ਆਉਂਦੇ ਆ ਕੁੜੀ ਨੂੰ ਉੱਥੋਂ, ਉਹਨੂੰ ਸੋਧਾ ਲਾ ਕੇ ਵਾਪਸ ਲੈ ਕੇ ਆਉਂਦੇ ਆ ਤੇ ਪਰਿਵਾਰ ਕੋਲ ਵਾਪਸ ਜਦੋਂ ਕੁੜੀ ਆਉਂਦੀ ਹੈ ਤੇ ਪਰਿਵਾਰ ਦਾ ਉਹਦਾ ਜਿਹੜਾ ਸਹੁਰਾ ਪਰਿਵਾਰ ਹੈ ਕੁੜੀ ਦਾ, ਉਹ ਉਹਨੂੰ ਵਾਪਸ ਰੱਖਣ ਤੋਂ ਮੁਨਕਰ ਹੋ ਜਾਂਦਾ ਹੈ। ਕਹਿੰਦਾ ਜੀ ਕੁੜੀ ਤੇ ਹੁਣ ਅਪਵਿੱਤਰ ਹੋ ਚੁੱਕੀ ਹੈ। ਤੇ ਫਿਰ ਜਿਵੇਂ ਕਹਿੰਦੇ ਹੁੰਦੇ ਆ ਵੀ ਜਿਹੜੀ ਧਿਰ ਦਾ ਡੰਡਾ ਕਾਇਮ ਹੁੰਦਾ ਹੈ, ਹੈਨਾ, ਸਿੰਘਾਂ ਨੇ ਬਿਠਾ ਲਏ, ਕਹਿੰਦੇ ਬਹਿ ਜਾਓ ਜੀ। ਇੱਥੇ ਮੈਂ ਇੱਕ ਗੱਲ ਹੋਰ ਵੀ ਦੱਸ ਦਿਆਂ ਕਿ ਜਿਹੜੀ ਧਿਰ ਰੂਲ ਕਰ ਰਹੀ ਹੈ ਜਾਂ ਜਿਹੜੀ ਧਿਰ ਦੀ ਚੱਲਦੀ ਹੈ, ਇਹ ਉਹਦੀ ਮਰਜ਼ੀ ਹੁੰਦੀ ਹੈ ਵੀ ਜਿਹੜਾ ਉਹਦਾ ਡੰਡਾ ਕਾਇਮ ਹੈ ਉਹ ਉਹਨੇ ਮਜ਼ਲੂਮ ਤੇ ਵਰਾਉਣਾ ਕਿ ਉਹਨੇ ਰੱਜੇ ਪੁੱਜੇ ਉਸ ਬੰਦੇ ਤੇ ਵਰਾਉਣਾ ਜਿਹੜਾ ਜ਼ੁਲਮ ਕਰ ਰਿਹਾ ਹੈ। ਤਾਂ ਸਿੰਘਾਂ ਦਾ ਹਮੇਸ਼ਾ ਹੀ ਫਲਸਫਾ ਇਹ ਰਿਹਾ ਕਿ ਮਜ਼ਲੂਮ ਨੂੰ ਬਚਾਉਣਾ ਹੈ ਤੇ ਜਿਹੜੀ ਧਿਰ ਜ਼ੁਲਮ ਕਰਦੀ ਹੈ ਉਹਦੇ ਤੇ ਵਰਨਾ ਹੈ। ਸੋ ਉਹਨਾਂ ਨੂੰ ਬਿਠਾ ਲਿਆ, ਕਹਿੰਦੇ ਜੀ ਬੈਠੋ, ਤੇ ਬੀਬੀ ਨੂੰ ਕਿਹਾ, ਕਹਿੰਦੇ ਭੋਜਨ ਬਣਾ ਕੇ ਲੈ ਕੇ ਆ। ਭੋਜਨ ਬਣਾ ਕੇ ਲਿਆਉਂਦੀ ਹੈ, ਨਾਲੇ ਤਾਂ ਉਹਨਾਂ ਨੂੰ ਸਾਰੇ ਬ੍ਰਾਹਮਣਾਂ ਨੂੰ, ਉਸ ਪਰਿਵਾਰ ਨੂੰ ਛਕਾਇਆ ਜਾਂਦਾ ਉਸ ਬੀਬੀ ਦੇ ਦੁਆਰਾ ਬਣਾਇਆ ਹੋਇਆ ਭੋਜਨ, ਤੇ ਨਾਲ ਉਹਨੂੰ ਬਹੁਤ ਸਾਰਾ ਪੈਸਾ ਦੇ ਕੇ ਹਜ਼ਾਰਾਂ ਰੁਪਏ ਉਹਨੂੰ ਦਿੱਤੇ ਗਏ। ਤੇ ਜਿਹੜੀ ਕੁੜੀ ਨੂੰ ਅਪਵਿੱਤਰ ਕਿਹਾ ਗਿਆ ਸੀਗਾ, ਉਸੇ ਹੀ ਸਹੁਰੇ ਪਰਿਵਾਰ ਦੇ ਨਾਲ ਉਹਨੂੰ ਤੋਰਿਆ ਗਿਆ ਦਾਜ ਦੇ ਕੇ। ਖੈਰ, ਸ਼ਹੀਦਾਂ ਮਿਸਲ ਦੀ ਮੈਂ ਗੱਲ ਕੀਤੀ ਆ, ਆਪਣੀਆਂ ਬਾਰਾਂ ਮਿਸਲਾਂ ਹੋਈਆਂ ਨੇ ਸਿੱਖਾਂ ਦੀਆਂ। ਕੁਝ ਕੁ ਮਿਸਲਾਂ ਦੇ ਮੈਂ ਨਾਮ ਦੱਸੂੰਗੀ ਤੁਹਾਨੂੰ, ਜਿਹੜੀਆਂ ਮਿਸ ਹੋ ਗਈਆਂ ਉਹਨਾਂ ਦੇ ਨਾਮ ਤੁਸੀਂ ਮੈਨੂੰ ਦੱਸਣੇ ਆ ਕਮੈਂਟਸ ਦੇ ਵਿੱਚ। ਕਰੋੜ ਸਿੰਘੀਆ, ਆਹਲੂਵਾਲੀਆ, ਫੈਜ਼ਲਪੁਰੀਆ, ਫੂਲਕੀਆ, ਡੱਲੇਵਾਲੀਆ, ਨਕਈ, ਨਿਸ਼ਾਨਪੁਰੀਆ, ਕਨਈਆ ਮਿਸਲ, ਸ਼ਹੀਦਾਂ ਮਿਸਲ, ਕਿਹੜੀ ਰਹਿ ਗਈ? ਸ਼ੁਕਰ ਚੱਕੀਆ ਮੈਂ ਕਹਿ ਚੁੱਕੀ ਹਾਂ I think. Crore ਸਿੰਘੀਆ, ਆਹਲੂਵਾਲੀਆ, ਸ਼ੁਕਰ ਚੱਕੀਆ, ਫੈਜ਼ਲਪੁਰੀਆ, ਫੂਲਕੀਆ, ਡੱਲੇਵਾਲੀਆ, ਨਿਸ਼ਾਨਵਾਲੀਆ, ਨਕਈ, ਰਾਮਗੜੀਆ ਮਿਸਲ, ਕਨਈਆ ਮਿਸਲ ਤੇ ਮਿਸਲ ਸ਼ਹੀਦਾਂ। ਸੋ ਬਾਰ੍ਹਵੀਂ ਤੁਸੀਂ ਮੈਨੂੰ ਦੱਸਣੀ ਹੈ ਕਿ ਬਾਰ੍ਹਵੀਂ ਮਿਸਲ ਮੈਂ ਕਿਹੜੀ ਮਿਸ ਕੀਤੀ ਹੈ।